ਉਹ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ। ਗਾ ਲੈਣ ਦੇ ਯਾਰ।
ਕੀ ਕਹਿੰਦੇ ਹੋ?
ਮੈਂ ਕਿਹਾ ਐ ਹੁੰਦੇ ਆ ਕੰਮ ਅੱਸੀ ਦੀ। ਐ ਕਿਵੇਂ ਦਾਣੇ ਪਾਉਣੀ ਜਿਵੇਂ ਖਾਦ ਖਿਲਾਰਦੀ ਹੋਵੇਂ।
ਮੰਮੀ ਨੇ ਇੱਕ ਗੱਲ ਹੋਰ, ਵੀਡੀਓ ਕਾਲ ਤੇ ਨਾ ਰੋ ਕੇ ਨਾਲ ਦੀ ਨਾਲ ਫੋਨ ਕੱਟ ਕੇ।
ਹਾਂਜੀ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਸਾਰੇ ਜਣ ਠੀਕ ਹੋਵੋਗੇ। ਸਵਾਗਤ ਹੈ ਇੱਕ ਨਵੇਂ ਵਲੌਗ ਦੇ ਵਿੱਚ, ਬਣੇ ਰਹਿਣ ਤੱਕ ਕਿਉਂਕਿ ਵਲੌਗ ਬਹੁਤ ਜ਼ਿਆਦਾ ਘੈਂਟ ਆ। ਸਾਰਿਆਂ ਨੂੰ ਗੁੜ ਵਾਲੀ ਮਾਰਨਿੰਗ ਤੇ ਆਪਾਂ ਆ ਗਏ ਆ ਦਾਣਿਆਂ ਨੂੰ ਕੀੜੇ ਪਾਉਣ, ਮੇਰਾ ਮਤਲਬ ਕੀੜਿਆਂ ਨੂੰ ਦਾਣੇ ਪਾਉਣ ਆਏ ਆ, ਠੀਕ ਆ।
ਕੀੜਿਆਂ ਨੂੰ ਦਾਣੇ ਪਾਉਣੇ।
ਤੇ ਇਹਨਾਂ ਨੂੰ ਵੀ ਗੁੱਡ ਮਾਰਨਿੰਗ ਕਰਦੇ ਆ। ਇੰਨੇ ਪੁੰਨ ਕਰਨੇ, ਇੰਨੇ ਪੁੰਨ ਕਰਨੇ ਕਿ ਛੱਡ ਦੋ ਗੱਲਾਂ, ਹਨਾ। ਇਹ ਵਿਚਾਰੇ ਫਿਰਦੇ ਆ ਕਿ ਨਹੀਂ ਰੱਬ ਦੇ ਜੀ, ਕੋਈ ਚਾਰ ਦਾਣੇ ਆਪਾਂ ਪਾ ਜਾਂਦੇ ਤੇ ਕੀ ਜਾਂਦਾ। ਸਵੇਰੇ ਸਵੇਰੇ ਦਾ ਵਿਊ ਚੈੱਕ ਕਰੋ ਕਿੰਨਾ ਪਿਆਰਾ। ਮੰਮੀ ਤੇ ਮਨਦੀਪ ਦੇਖੋ ਚਾਹ ਪੀ ਜਾਂਦੀਆਂ, ਧੁੱਪ ਸੇਕਦੀਆਂ ਸੇਕਦੀਆਂ। ਮਨਦੀਪ ਪੰਜਾਬ ਤੋਂ ਆਈ ਹੈ ਨਾ, ਮੈਂ ਬਿਮਾਰ ਹੋ ਕੇ ਆ ਗਈ।
ਹੁਣ ਮੈਂ ਸਿਆਲ ਸਿਆਲ ਜਾਣਾ ਹੀ ਨਹੀਂ।
ਹੋਰ ਕਿੰਨੀ ਕਾਲੀ ਹੋਈ ਪਈ ਨਾਲ ਕਾਲੀ ਤੇ ਵੇਖ ਕਿੰਨੀ ਹੋਈ ਹੈ।
ਹੈਂ, ਉਹਦਾ ਤਬੀਅਤ ਖਰਾਬ ਆ, ਚੱਲਦੇ ਆ ਡਾਕਟਰ ਕੋਲੇ।
ਹਮ, ਟੀਕਾ ਲਵਾਉਂਗੇ?
ਹੋਰ ਹੂੰ
ਟੀਕਾ ਲਵਾ ਦੋਗੇ ਤੁਸੀਂ?
ਠੀਕ ਹੈ, ਬਿਨਾਂ ਤੂੰ ਸੈੱਟ ਵੀ ਨਹੀਂ ਹੁੰਦੀ ਨਾ।
ਮੰਮੀ ਜੀ ਆਪ ਤੇ ਇਹਨਾਂ ਨੇ ਕਦੇ ਲਵਾਇਆ ਨਹੀਂਗਾ।
ਗੋਲੀਆਂ ਨਾ ਕੋਈ ਹੈ ਨਾ ਮੰਮੀ? ਗੋਲੀਆਂ ਕਿੰਨੀਆਂ ਮਰਜ਼ੀ ਖਾ ਲਓ, ਕੋਈ ਫਰਕ ਨਹੀਂ ਪੈਂਦਾ ਗਾ, ਟਿਕਾਊ ਹੁੰਦੀਆਂ। ਇੱਕ ਵਾਰ ਸੁਬਹ ਸੁਬਹ ਦਾ ਨਾ ਇੱਕ ਵਾਰੀ ਪਿਆਰਾ ਜਿਹਾ ਵਿਊ ਚੈੱਕ ਕਰੋ ਆਪਣੇ ਘਰ ਦਾ, ਕਿੰਨਾ ਘੈਂਟ ਲੱਗ ਰਿਹਾ।
ਨਾ।
ਹੋਰ ਫਿਰ ਮੰਮੀ ਕਿਵੇਂ ਆ?
ਠੀਕ ਆ ਪੁੱਤ, ਕੰਮ ਕੁਮ ਤਾਂ
ਮੰਮੀ ਜਦੋਂ ਅਸੀਂ ਪੰਜਾਬ ਗਏ ਘਰ ਕਿੰਨਾ ਕੁ ਸੁੰਨਾ ਲੱਗਦਾ ਸੀ?
ਘਰ ਬਥੇਰਾ ਸੁੰਨਾ ਲੱਗਦਾ ਸੀ, ਤਾਂ ਹੀ ਤਾਂ ਰੋ ਪੈਂਦੀ ਸੀ।
ਮੰਮੀ ਨੇ ਇੱਕ ਗੱਲ ਹੋਰ, ਵੀਡੀਓ ਕਾਲ ਤੇ ਨਾ ਰੋ ਕੇ ਨਾਲ ਦੀ ਨਾਲ ਫੋਨ ਕੱਟ ਕੇ ਸਵਿਚ ਆਫ ਹੀ ਕਰ ਦੇਣਾ।
ਠੀਕ ਹੈ, ਐ ਤਾਂ ਹੋਣਾ ਨਹੀਂ ਇਹਨਾਂ ਨੇ ਛੇਤੀ ਜੀ।
ਹੋਰ
ਹਾਂ ਦੇਖੋ ਬਾਕੀ ਇੱਟਾਂ ਉੱਟਾਂ ਆਪਣੀਆਂ ਆ ਚੁੱਕੀਆਂ, ਅੱਜ ਮਿਸਤਰੀ ਅੰਕਲ ਵੀ ਆ ਜਾਣਗੇ। ਕਿਆ ਹੀ ਵਿਊ ਆ ਰਿਹਾ ਸੁਬਹ ਸੁਬਹ ਦਾ। ਡੈਡੀ ਕੀ ਕਰੀ ਜਾਂਦਾ ਉੱਥੇ? ਡੈਡੀ ਨੇ ਖੇਸ ਤਾਂ ਵੇਖ ਲਿਆ, ਕੀ ਲਿਆ ਕੰਬਲ ਆ ਕੇ ਖੇਸ। ਬਣ ਗਈ ਰੋਟੀ? ਹੈਂ, ਰੋਟੀ ਬਣ ਗਈ? ਵੈਸੇ ਤੁਹਾਡਾ ਪਰੌਂਠੇ ਬਾਰੇ ਕੀ ਖਿਆਲ ਆ, ਬਣਾ ਕੇ ਦਓਗੇ?
ਅੱਜ ਛੁੱਟੀ ਆ।
ਛੁੱਟੀ ਨੂੰ ਅੱਜ ਐਤਵਾਰ ਆ, ਬਣਦਾ ਨਹੀਂ। ਆ ਮਨਦੀਪ ਦਾ ਉਨਾਹਠ ਗਿਆਰਾਂ ਖੜਾ ਬਚਪਨ ਵਾਲਾ। ਅੱਜ ਮਿਸਤਰੀ ਅੰਕਲ ਲੱਗੇ ਨਹੀਂਗੇ, ਇੱਟਾਂ ਉੱਟਾਂ ਇੱਧਰ ਨੇੜੇ ਕਰ ਰੱਖੀਆਂ ਆਪਾਂ ਤੇ ਕੰਧਾਂ ਇੰਨੀ ਇੰਨੀ ਚੱਕਤੀਆਂ। ਡੈਡੀ ਆਪਣੇ ਉਹ ਬੈਠੇ, ਸਰੋਂ ਸਰੋਂ ਆਸੇ ਪਾਸੇ ਮਤਲਬ ਗ੍ਰੀਨਰੀ ਜੀ ਹੋ ਗਈ ਹੈ। ਸਰਦੀਆਂ ਦੇ ਵਿੱਚ ਘਰ ਬਣਾਉਣ ਦਾ ਇੱਕ ਸੁੱਖ ਦੱਸਾਂ, ਤਰਾਈ ਘੱਟ ਕਰਨੀ ਪੈਂਦੀ, ਨਹੀਂ ਤਾਂ ਗਰਮੀਆਂ ਦੇ ਵਿੱਚ ਤੁਹਾਨੂੰ ਪਤਾ ਕਿੰਨੀ ਤਰਾਈ ਕਰਨੀ ਪੈਂਦੀ, ਪਾਣੀ ਬਹੁਤ ਲੱਗਦਾ। ਹੋ ਗਈ ਤਰਾਈ ਤਰੂਈ ਇਹਦੀ। ਲਓ ਜੀ ਕੰਮ ਚੱਲੀ ਜਾਂਦਾ ਬਸ, ਪੰਜ ਦਸ ਦਿਨਾਂ ਚ ਹੋ ਜਾਊਗਾ ਨੱਕੀ ਨਾ ਡੈਡੀ। ਸਿਰਾ ਜੀ ਚਾਹ ਬਣਾਈ ਮਨਦੀਪ?
ਅੱਜ ਤੁਸੀਂ ਚਾਹ ਬਣਾਓ।
ਹਮੇਸ਼ਾ ਕਹਿੰਨੀ ਕਦੇ ਮੈਂ ਬਣਾਈ ਹੈ, ਫਿਰ ਕਹਿਣ ਦਾ ਤੁੱਕ ਕੀ ਆ ਉਹ ਦੱਸੋ। ਹੈਂ, ਕਿਵੇਂ ਆਪਣੀਆਂ ਨਹੀਂ ਇੱਟਾਂ? ਉਹ ਚਕਾ ਤਾਂ ਸੀਗਾ। ਚਾਹ ਬਣਾ ਲਾ, ਫਿਰ ਆਪਾਂ ਥੋੜਾ ਜਿਹਾ ਘੁੰਮ ਘੁੰਮ ਕਰਕੇ ਆਵਾਂਗੇ, ਖੇਤਾਂ 'ਚ ਘੁੰਮ ਕੇ ਆਵਾਂਗੇ, ਠੀਕ ਆ? ਬ੍ਰੈਡ ਲਿਆਈ ਮਨਦੀਪ ਚਾਹ ਦੇ ਨਾਲ, ਠੀਕ ਆ? ਸ਼ਾਮ ਆਥਣ ਦਾ ਹੋ ਗਿਆ ਵੇਲਾ ਬਾਈ। ਇੱਟਾਂ ਉਟਾਂ ਆਪਾਂ ਸਟਾ ਲਈਆਂ ਸੀ ਤੇ ਡੈਡੀ ਜੀ ਹੁਣ ਕਰੀ ਜਾਂਦੇ ਆ ਸੀਮੈਂਟ ਨੂੰ, ਮਤਲਬ ਕੰਧਾਂ ਨੂੰ ਸਾਫ਼ ਕਰੀ ਜਾਂਦੇ ਆ ਬੋਕਰ ਦੇ ਨਾਲ। ਮਿਸਤਰੀ ਅੰਕਲ ਦਾ ਅਜੇ ਲੱਗੇ ਨਹੀਂ। ਵਿਊ ਚੈੱਕ ਕਰੋ ਸ਼ਾਮ ਦਾ, ਘਰ ਦੀ ਨਾ ਪੂਰੀ ਲੁੱਕ ਹੀ ਚੇਂਜ ਹੋ ਗਈ। ਤੇ ਇੱਧਰ ਸਰੋਂ ਨੂੰ ਲੱਗ ਗਿਆ ਪਾਣੀ। ਪੰਜਾਬ 'ਚ ਅਸੀਂ ਘੁੰਮ ਕੇ ਆਏ ਆ ਭਰਾਵਾ, ਬਿਮਾਰ ਹੋ ਗਏ ਇੱਕ ਗੱਲੋਂ ਤਾਂ ਨਾ। ਮਨਦੀਪ ਤਾਂ ਪੂਰੀ ਤਰ੍ਹਾਂ ਹੀ ਹੋ ਗਈ।
ਮੈਂ ਜਦੋਂ ਹੀ ਜਾਂਦੀ ਹਾਂ ਉਹਦੇ ਬਿਮਾਰ ਹੋ ਕੇ ਆਉਂਦੀ, ਪਤਾ ਨਹੀਂ ਕੀ।
ਗੱਲ ਕੀ ਆ, ਜਦੋਂ ਮੰਨਣੀ ਤਾਂ ਹੁੰਦੀ ਨਹੀਂ। ਮੈਨੂੰ ਆਖਿਆ ਸੀ ਕੋਟੀ ਪਾ ਲਾ, ਕੋਟੀ ਪਾ ਲਾ, ਪਰ ਨਹੀਂ।
ਮੰਨਣੀ ਨਹੀਂ ਹੁੰਦੇ ਤੁਸੀਂ ਕਿਹੜਾ ਬਾਬੇ ਹੋ।
ਵਿਊ ਚੈੱਕ ਕਰੋ ਕਿੰਨਾ ਪਿਆਰਾ ਆਈ ਜਾਂਦਾ ਸ਼ਾਮ ਨੂੰ। ਆਥਣ ਵੇਲੇ ਦਾ ਵਿਊ ਦੇਖੋ ਕਿੰਨਾ ਪਿਆਰਾ ਆਉਂਦਾ। ਮਨਦੀਪ ਜਾ ਰਹੀ ਆ।
ਕੀ ਕਹਿੰਦੇ ਹੋ?
ਨੇੜੇ ਲਿਆ ਫੋਨ ਮਾੜਾ ਜਿਹਾ। ਮੈਂ ਕਿਹਾ ਐ ਹੁੰਦੇ ਆ ਕੰਮ ਅੱਸੀ ਦੀ ਸਪੀਡ ਤੇ।
ਸੌ ਦੀ ਸਪੀਡ ਕਰੋ,
ਐ ਜੇ ਖਾਲੇ ਤਾਂ ਮੈਂ ਦਿਨ ਚ ਦਸ ਛਾਂਗਦਾ,
ਧਿਆਨ ਨਾਲ ਪੈਰ ਤੇ ਨਾ ਵਜਾ ਲਿਓ।
ਪੈਰ ਦੁਬਾਰੇ ਉੱਗ ਜਾਣਗੇ, ਵੱਢੇ ਜਾਣਗੇ।
ਘਾਹ ਤਾਂ ਆ ਜਾਊਗਾ, ਪੈਰ ਨਹੀਂ ਹੋਣਾ।
ਜੇ ਪੈ ਪੈਰਾਂ ਦੇ ਥਾਂ ਟਾਇਰ ਹੁੰਦੇ, ਫਿਰ ਕਹਿਣਾ ਸੀ ਟਾਇਰ ਤੇ ਨਾ,
ਜੇ ਪੈਰਾਂ ਦੇ ਥਾਂ ਟਾਇਰ ਹੁੰਦੇ, ਡੈਡੀ ਕਹਿੰਦਾ।
ਫੇਰ ਕਹਿਣਾ ਟਾਇਰਾਂ ਤੇ ਨਾ ਵਜਾ ਲਈ। ਬਿਨਾਂ ਫੋਨ ਵਾਲੇ।
ਹਾਂਜੀ, ਆ ਆਪਣੇ ਲੱਗੇ ਅੰਮੀ ਜੀ।
ਆਂਦੇ ਨਹੀਂ ਨਾ ਅਸੀਂ ਐ ਨਹੀਂ। ਫੋਨ ਦੇਖੋ ਕਿੱਥੇ ਰੱਖਿਆ ਮੰਮੀ, ਫੋਨ ਤੁਸੀਂ ਉੱਥੇ ਰੱਖਿਆ ਹੈ। ਲੋ ਵੀ ਘਾਹ ਨੂੰ ਲੈ ਕੇ ਚੱਲਦੇ ਆਂ ਆਪਾਂ ਘਰਾਂ ਨੂੰ, ਡੰਗਰਾਂ ਨੂੰ ਪਾ ਲਾਂਗੇ। ਕਿਵੇਂ ਆ ਨਿਆਣਿਓ? ਮੰਮੀ ਇੱਧਰ ਆਇਓ। ਮੰਮੀ ਉਰੇ ਆਈ। ਫੋਟੋ ਕੱਢੀ ਮਨਦੀਪ, ਬਟੂਏ ਚ ਪਾ ਲਈ ਮੈਂ। ਪੰਜਾਬ ਤੋਂ ਇੱਕ ਚੀਜ਼ ਲੈ ਕੇ ਆਇਆ ਮੈਂ। ਦੱਸੋ ਤੁਸੀਂ ਕੀ ਚੀਜ਼ ਆਏ? ਫੋਟੋ ਦੱਸੋ ਕਿਹਦੀ ਹੈ,
ਕੋਈ ਜਵਾਕ ਆ ਛੋਟਾ ਜਿਹਾ।
ਕਿਹਦੀ ਫੋਟੋ ਹੈ? ਲਾਈਟ ਉਹ ਤੇਰੇ ਫੋਨ ਦੀ ਲਾਈਟ ਆਫ ਕਰ।
ਅੱਖਾਂ ਤਾਂ ਮਨਦੀਪ ਦੀਆਂ ਲੱਗਦੀਆਂ।
ਮਨਦੀਪ ਹੀ ਆ।
ਪੈਰਾਂ 'ਚ ਝਾਂਜਰਾਂ ਪਈਆਂ।
ਹਾਂਜੀ।
ਟਿੱਡੀ ਜੀ ਹੁੰਦੀ ਸੀ ਨਾ ਉਦੋਂ।
ਕੀ ਲੱਗਦੀ ਹੈ ਨਾ ਪੂਰੀ ਛੋਟੀ ਹੁੰਦੀ।
ਹਾਂ, ਕਿੰਨੇ ਕੁ ਸਾਲਾਂ ਦੀ ਸੀ ਮਨਦੀਪ?
ਮੈਨੂੰ ਚਾਰ ਪੰਜ ਸਾਲਾਂ ਲੱਗਦੀ, ਚਾਰ ਕੁ ਸਾਲਾਂ ਦੀ ਹੈ।
ਨਹੀਂ, ਤਿੰਨ ਕੁ ਸਾਲਾਂ ਦੀਆਂ।
ਜਾਣਿਆ।
ਕਿਆ ਬਣ ਰਿਹਾ ਹੈ?
ਰੋਟੀ।
ਗਾਂ ਨੂੰ ਪੇੜੇ ਚਾਰਨੇ ਹਨਾ, ਰਾਤ ਦੇ ਪਏ ਆ, ਰਾਤ ਨਹੀਂ ਚੇਤੇ ਕਰਾਇਆ ਤੂੰ ਮੇਰੇ।
ਰਾਤ ਗਾਵਾਂ ਅੰਦਰ ਬੰਨ੍ਹਦੀਆਂ ਸੀ ਡੈਡੀ ਨੇ।
ਤੇ ਅੰਦਰ ਗਾਈਆਂ ਕੀ ਮੂੰਹ ਨੂੰ ਥੋੜਾ ਸੀਤਾ ਸੀਗਾ ਗਾਈਆਂ ਦੇ।
ਸੰਨ ਚ ਲੈ ਲੈਂਦੀਆਂ ਫੇਰ ਉੱਤੇ।
ਐ ਕੁਛ ਕੋ ਨਹੀਂ ਕਹਿੰਦੀਆਂ, ਆਪਣੀਆਂ ਗਾਈਆਂ ਜਾਣਕਾਰ ਆ। ਓ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਗਾ ਲੈਣ ਦੇ ਯਾਰ। ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌ ਮੇਰਾ ਲੈ ਕੇ ਸਿੱਧਾ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ। ਮੰਮੀ ਨੇ ਮੰਮੀ ਨੇ ਕਿਹੜਾ ਕੀ ਖਾੜਾ ਲਾ ਰੱਖਿਆ,
ਮੰਮੀ ਆ ਗਈ।
ਥੋੜੀ
ਕੀ ਇਹਨੂੰ ਚੱਕੀ ਰੱਖਦੇ
ਮੰਮੀ ਨੂੰ ਕੀ ਚਾ ਚੜਿਆ ਵਾ?
ਹੈਂ? ਮੰਮੀ ਨੂੰ ਅਲੱਗ ਹੀ ਇਹਦਾ ਚਾਅ ਚੜਿਆ।
ਇੱਥੇ ਮੈਂ
ਅਸੀਂ ਇੱਕ ਗੰਗਾ ਨਗਰ ਦੇਖਿਆ ਸੀ, ਐਵੇਂ ਬਹੁਤ ਸੋਹਣਾ ਸੀ ਨਾ ਮਨਦੀਪ।
ਆ ਲੈ ਕੇ ਆਉਣਾ।
ਅੱਜ ਹੀ ਮਾਰਕੀਟ ਤੋਂ ਦੇਖਾਂਗੇ, ਜੇ ਵਧੀਆ ਗੁੱਡਾ ਮਿਲ ਕੇ ਨਾ ਲਿਆਵਾਂਗੇ।
ਇਹ
ਲੋ ਜੀ, ਮਿਸਤਰੀ ਅੰਕਲ ਆ ਗਏ ਤੇ ਮਸਾਲਾ ਬਣਾਉਣ ਲੱਗ ਗਏ ਡੈਡੀ।
ਫਾਲਤੂ ਇੱਟਾਂ ਨੂੰ ਪੈਸਾ ਲੱਗੀ ਜਾਂਦਾ।
ਮਿਸਤਰੀ ਅੰਕਲ ਆ ਚੁੱਕੇ ਆਪਣੇ ਤੇ ਮਸਾਲਾ ਬਣਨ ਲੱਗ ਗਿਆ। ਮਸਾਲਾ ਤਾਂ ਬਣ ਰਿਹਾ, ਪਰ ਚਾਹ ਚਾਹ ਬਣ ਰਹੀ ਹੈ।
ਹਾਂਜੀ।
ਕੈਸੀ ਹੈ?
ਠੀਕ ਹੂੰ।
ਮੰਡੀ ਚੱਲਣਾ, ਤੈਨੂੰ ਦੱਸਿਆ ਸੀ ਨਾ, ਤਿਆਰ ਹੋ ਜੀ ਜਲਦੀ ਜਲਦੀ, ਫਿਰ ਮੈਨੂੰ ਕਹਿੰਨੀ ਹੁੰਨੀ ਆ ਲੇਟ ਕਰਾਤਾ।
ਦੋ ਦਿਨ ਗਿਫਟ ਪੈਕ ਕਰਾ ਕੇ ਨਾ ਮੈਂ ਸੰਧਿਆ ਜਨਮ ਦਿਨ ਸੀ, ਉਹ ਦੁਕਾਨ ਤੋਂ ਝਾੜੂ ਲਿਆਉਣਾ, ਝਾੜੂ ਲਿਆਏ ਕਿਤੇ ਦੋ ਸੌ ਵੀਹ ਵੂ ਕਹਿਣਗੇ, ਦੋ ਸੌ ਦੇ ਦੇ।
ਕਿਹੜਾ ਫੁੱਲ ਝਾੜੂ ਲਿਆਉਣਾ ਕਿ ਦੂਜਾ ਫੁੱਲ ਝਾੜੂ?
ਫੁੱਲ ਝਾੜੂ ਹੀ ਆ।
ਕੋਈ ਨਹੀਂ, ਲਿਆਵਾਂਗੇ। ਮਨਦੀਪ, ਚਾਹ 'ਚ ਅਦਰਕ ਵਾਵਾ ਪਾਈ, ਮੇਰੀ ਤਬੀਅਤ ਸੈੱਟ ਹੈ ਨੀ ਗੀ। ਕੀ ਗੱਲ?
ਥੋੜਾ ਹੋਰ ਪਾ ਦੇ ਬਸ, ਇੱਕ ਚਾਹ ਬਣ ਜੂ ਥੋੜੀ ਬਸ।
ਮੈਂ ਮਿੱਠਾ ਬਾਅਦ ਚਾਹ
ਹੁਣ ਤਾਂ ਮੈਂ ਤਿੰਨ ਚਾਰ ਦਿਨ ਪਰੌਂਠੇ ਵੀ ਨਹੀਂ ਖਾ ਸਕਦਾ ਨਾ।
ਇਹ ਨਹੀਂ ਖਾਣਾ ਤਿੰਨ ਚਾਰ ਦਿਨ।
ਹੂੰ
ਤੇ ਠੰਡੇ ਪਾਣੀ 'ਚ ਹੱਥ ਨਾ ਮਾਰੀ, ਭਾਂਡੇ ਮੈਂ ਆਪੇ ਮਾਂਜ ਲੂੰਗੀ, ਠੀਕ ਹੈ।
ਬਈ ਯਾਰ ਠੀਕ ਆ, ਅੱਜ ਦਾ ਵਲੋਗ ਛੋਟਾ ਹੀ ਆ, ਅਸੀਂ ਮਾਰਕੀਟ ਵੀ ਜਾਣਾ, ਠੀਕ ਆ। ਮੈਂ ਗਾਣਾ ਸੁਣਾਤਾ, ਕੋਈ ਗਲਤ ਕਮੈਂਟ ਨਾ ਕਰੇ ਯਾਰ, ਵੈਸੇ ਹੀ ਗਾਇਆ ਗਾਣਾ, ਠੀਕ ਹੈ। ਮੈਂ ਤਾਂ ਗਾਉਂਦਾ ਹੀ ਨਹੀਂ ਹੁੰਦਾ ਇਹ ਪੁਰਾਣੇ old Song. So love you, bye bye. Truck ਭਰ ਕੇ ਤੁਹਾਨੂੰ ਮਿਲਦੇ ਇੱਕ ਨਵੇਂ ਵਲੋਗ ਦੇ ਨਾਲ। ਜੈ ਹਿੰਦ, ਵੰਦੇ ਮਾਤਰਮ, ਬਾਏ ਬਾਏ।